ਹੈਲੋ ਜੀ, sat Shree Akal ਜੀ ਸਾਰਿਆਂ ਨੂੰ। Sukh Vlogs Boparai channel ਤੇ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ sat Shree Akal ਜੀ। ਜਿੰਨੇ ਵੀ ਸਾਡੇ ਦੇਖਣ ਵਾਲੇ ਸਾਡੇ ਭੈਣ ਭਰਾ ਸਾਡੇ ਨਾਲ ਨਵੇਂ ਜੁੜੇ ਤਾਂ ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਸਾਡੇ ਚੈਨਲ subscribe ਕੀਤਾ ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਦਿਆ ਕਰੋ ਤੇ ਸੋਹਣਾ ਕਮੈਂਟ ਕਰਦਿਆ ਕਰੋ ਜੀ। ਅੱਜ ਤਰੀਕ ਹੈਗੀ ਆ ਜੀ 24 ਅਪ੍ਰੈਲ ਤੇ ਦਿਨ ਹੈਗਾ ਵੀਰਵਾਰ ਤੇ ਦੁਪਹਿਰ ਦਾ ਹੋ ਗਿਆ ਟਾਈਮ, ਕੰਮ ਕਾਰ ਘਰ ਦੇ ਖਤਮ ਹੋ ਚੁੱਕੇ ਆ ਜੀ। ਤੇ ਤੁਸੀਂ ਟਾਈਟਲ ਤੇ ਥੰਬਨੇਲ ਦੇਖ ਕੇ ਸਮਝ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਦੇਖੋ ਜੀ, ਅੱਜ ਮੈਂ ਗੱਲ ਕਰਨ ਜਾ ਰਹੀ ਹਾਂ, ਪਿਛਲੇ ਦਿਨੀਂ ਮੈਂ ਵੀਡੀਓ ਪਾਈ ਸੀਗੀ ਸੁੱਖ ਭੈਣ ਦੀ ਡੈਥ ਬਾਰੇ, ਹੈ ਨਾ। ਤੇ ਉਸ ਵੀਡੀਓ ਤੇ ਹੁਣ ਤੱਕ ਵੀ ਲਾਈਕ ਕਮੈਂਟ, ਮੇਰੇ ਖਿਆਲ ਲਾਈਕ 500 ਤੋਂ ਉੱਪਰ ਹੀ ਹੋ ਗਏ ਉਹਦੇ, ਤੇ ਲਾਈਕ ਕਮੈਂਟ ਵੀ ਹੁਣ ਆਉਣ ਡੇ, ਹੁਣ ਤੱਕ ਵੀ ਕਮੈਂਟ ਆਉਂਦੇ ਆ। ਤੇ ਦੇਖੋ ਜੀ, ਹੋਇਆ ਤੇ ਚਲੋ ਖੈਰ ਜੋ ਮਾੜਾ ਹੀ ਹੈ ਨਾ, ਜਿੱਦਾਂ ਹੁਣ ਗਾਂਹ ਤੋਂ ਗਾਂਹ ਸਟੋਰੀ ਵੱਧਦੀ ਆ ਤੇ ਉੱਦਾਂ ਹੀ ਗਾਂਹ ਸਵਾਲ ਵੱਧਦੇ ਆ। ਤੇ ਨੁਕਸਾਨ ਤਾਂ ਵੈਸੇ ਦੋਨਾਂ ਘਰਾਂ ਦਾ ਹੀ ਹੋ ਗਿਆ ਤੇ ਘਾਟਾ ਤਾਂ ਜਾਣੀ ਦੋਨਾਂ ਪਰਿਵਾਰਾਂ ਨੂੰ ਪੈ ਗਿਆ ਹੈਗਾ। ਤੇ ਮਾਂ ਤਾਂ ਬੱਚਿਆਂ ਨੂੰ ਮਿਲਣੀ ਨਹੀਂ ਹੈਗੀ, ਤੇ ਜੋ ਉਸ ਪਰਮਾਤਮਾ ਨੇ ਲਿਖਿਆ ਉਹੀ ਹੋ ਕੇ ਰਹਿੰਦਾ ਆ। ਤੇ ਇੱਕ ਗੱਲ ਇਹ ਵੀ ਆ, ਤੇ ਇਸ ਵੀਡੀਓ ਤੇ ਜਿਹੜੇ ਭੈਣ ਭਰਾਵਾਂ ਨੇ ਜਾਣੀ ਵਧੀਆ ਕਮੈਂਟ ਕੀਤੇ ਆ, ਮੈਨੂੰ ਉਹਨਾਂ ਦਾ ਬਹੁਤ ਧੰਨਵਾਦ। ਤੇ ਔਰ ਕਈਆਂ ਨੇ ਇੰਨੇ ਨਾ ਜੈਲਸੀ ਭਰੇ ਕਮੈਂਟ ਕੀਤੇ ਆ ਵੀ ਬਹੁਤ ਹੀ ਜ਼ਿਆਦਾ, ਹਨਾ, ਵੀ ਇਹ ਵਿਊ ਲੈਣ ਆਈ ਆ ਇਹ, ਹੁਣ ਇਹ ਵਿਊ ਲੈਣ ਆ ਗਈ ਆ। ਤੇ ਦੇਖੋ ਜੀ, ਹੁਣ ਆਪਾਂ ਸੋਸ਼ਲ ਮੀਡੀਆ ਤੇ ਆਏ ਆ ਤਾਂ ਵਿਊ ਲੈਣ ਵਾਸਤੇ ਆਏ ਆ, ਤੇ ਹੋਰ ਆਪਾਂ ਇੱਥੇ ਆਲੂ ਗੰਢੇ ਸਬਜ਼ੀ ਲੈਣ ਆਏ ਆ ਜਾਂ ਅਸੀਂ ਕਰੇਲੇ ਭਿੰਡੇ ਤੋਰੀਆਂ ਲੈਣ ਆਏ ਆ, ਹਨਾ। ਤੇ ਸਾਰੇ ਵਿਊ ਲੈਣੇ ਵੀ ਆਉਂਦੇ ਹੁੰਦੇ ਆ। ਤੇ ਕਈਆਂ ਭੈਣਾਂ ਨੇ, ਜਿੱਦਾਂ ਕਹਿ ਲਓ ਭਰਾਵਾਂ ਨੇ ਆਪਣੀ ਰਾਏ ਵੀ ਦਿੱਤੀ ਆ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਾ, ਮਤਲਬ ਬਲੌਗ ਕਿੱਦਾਂ ਦਾ ਨਹੀਂ ਹੈਗਾ। ਔਰ ਕਈਆਂ ਨੇ ਜੈਲਸੀ ਭਰੇ ਕਮੈਂਟ ਕੀਤੇ। ਚਲੋ ਖੈਰ, ਆਪਾਂ ਕਿਸੇ ਨੂੰ ਚੰਗਾ ਮਾੜਾ ਨਹੀਂ ਕਹਿੰਦੇ ਹੈਗੇ, ਤੇ ਹਰੇਕ ਦਾ ਆਪੋ ਆਪਣਾ ਵਿਊ ਹੁੰਦਾ ਆ ਤੇ ਹਰੇਕ ਨੇ ਆਪੋ ਆਪਣੀ ਰਾਏ ਦੱਸਣੀ ਹੁੰਦੀ ਆ। ਔਰ ਕਈ ਵਾਰੀ ਕਈ ਮੇਰੇ ਚੈਨਲ ਤੇ ਜਿੱਦਾਂ ਕਹਿ ਲਓ ਪਹਿਲੀ ਵਾਰੀ ਆਏ ਆ ਤੇ ਉਹਨਾਂ ਨੇ ਕਮੈਂਟ ਕੀਤਾ, ਅਸੀਂ ਤੁਹਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਤੁਹਾਡੇ ਬਲੌਗ ਸਾਨੂੰ ਬਹੁਤ ਵਧੀਆ ਲੱਗਦੇ ਆ ਨਾ। ਵੀ ਚਲੋ ਖੈਰ, ਮੈਂ ਕਿਸੇ ਦਾ ਗੁੱਸਾ ਨਹੀਂ ਕਰਦੀ ਹੈਗੀ, ਪਰ ਇੱਕ ਗੱਲ ਆ, ਤੇ ਜਿੱਦਾਂ ਕਹਿ ਲਓ ਪਿੰਡ ਪੰਜਾਬ ਵਾਲੀ ਭੈਣ ਆ, ਉਹਦੇ ਨਾਂ ਤੇ ਵੀ ਲੋਕੀ ਵਿਊ ਲਈ ਜਾਂਦੇ ਆ, ਉਹਦੀਆਂ ਫੋਟੋਆਂ ਲਾ ਕੇ, ਉਹਦੀ ਗੱਲਾਂ ਕਰਕੇ। ਮੈਂ ਤੁਹਾਨੂੰ ਤਿੰਨ ਚਾਰ ਚੈਨਲ ਗਿਣਾ ਦਿੰਨੀ ਆ ਨਾ ਵੀ ਉਹ ਪੱਕਾ ਹੀ ਉਸ ਇੱਕ ਮੈਂ ਦੇਖਦੀ ਹੁੰਦੀ ਆ ਪੂਜਾ ਕੀ ਦੁਨੀਆ, ਇੱਕ ਇਹ ਚੈਨਲ ਆ, ਤੇ ਇੱਕ ਚਲੋ ਰਾਏ ਕੋਟੀ ਆ, ਉਹ ਵੀ ਬਣਾ ਲੈਂਦੇ ਆ ਹਨਾ, ਤੇ ਇੱਕ ਮੁੰਡੀ ਫੈਮਿਲੀ ਵਲੌਗ ਵਾਲੇ, ਤੇ ਹੋਰ ਇੱਕ ਦੋ ਚੈਨਲ ਹੋਰ ਵੀ ਮੈਂ ਦੇਖੇ ਆ ਸੰਗਰੂਰ ਵਾਲੇ, ਤੇ ਇਹਨਾਂ ਦੇ ਨਾਂ ਤੇ ਨਾ ਵਿਊ ਲੈਂਦੇ ਆ ਉਹ। ਤੇ ਮੈਂ ਵੀ ਚਲੋ ਖੈਰ ਵੀਡੀਓ ਬਣਾਤੀ। ਚਲੋ ਖੈਰ, ਮੈਂ ਤਾਂ ਕਿਸੇ ਬਾਰੇ ਮੰਦਾ ਚੰਗਾ, ਸੁੱਖ ਭੈਣ ਡੈਥ ਬਾਰੇ ਗੱਲ ਕੀਤੀ, ਚਲੋ ਬਹੁਤ ਮਾੜਾ ਹੋਇਆ। ਦੇਖੋ, ਜਿਹੜਾ ਦੁਖੀ ਆ ਨਾ, ਉਹਨੂੰ ਸਾਰੇ ਦੁਖੀ ਲੱਗਦੇ ਹੁੰਦੇ ਆ ਤੇ ਦੇਖਣ ਨੂੰ ਸਾਰੇ ਠੀਕ ਲੱਗਦੇ ਹੁੰਦੇ ਆ। ਜਦੋਂ ਆਪਾਂ ਕਿਸੇ ਦਾ ਦੁੱਖ ਦੇਖਦੇ ਆ ਨਾ ਵੀ ਉਹ ਕਿੰਨਾ ਦੁਖੀ ਆ, ਤੇ ਫੇਰ ਹੀ ਪਤਾ ਲੱਗਦਾ ਆ।
ਤੇ ਇੱਦਾਂ ਆ। ਤੇ ਮੈਨੂੰ ਜਿੱਦਾਂ ਕਹਿ ਲਓ ਸੁੱਖ ਭੈਣ ਦਾ ਦੁੱਖ ਆਪਣਾ ਲੱਗਾ ਤੇ ਮੈਂ ਉੱਤੇ ਵਲੌਗ ਬਣਾਤਾ ਹਨਾ। ਤੇ ਕਈਆਂ ਨੂੰ ਬਹੁਤ ਜੈਲਸ ਹੋਈ ਆ। ਦੇਖੋ ਜੀ, ਜੈਲਸ ਨਾ ਕਰਿਆ ਕਰੋ। ਤੇ ਜੇ ਤੁਸੀਂ ਮਤਲਬ ਨਹੀਂ ਵੀਡੀਓ ਵਲੌਗ ਬਣਾ ਸਕਦੇ ਆ ਤਾਂ ਇੱਦਾਂ ਕਿਸੇ ਨੂੰ ਡੀਮੋਟੀਵੇਟ ਨਾ ਕਰਿਆ ਕਰੋ। ਤੇ ਚਲੋ ਖੈਰ, ਆਪਣੇ ਨਾਲ ਸਾਰੇ ਵੀ ਨਹੀਂ ਹੈਗੇ ਤੇ ਕਈ ਖੁਸ਼ ਵੀ ਨਹੀਂ ਹੁੰਦੇ ਹੈਗੇ ਸਾਡੇ ਤੋਂ ਸਾਰੇ, ਔਰ ਕਈ ਦੁਖੀ ਵੀ ਨਹੀਂ ਹੁੰਦੇ ਹੈਗੇ। ਜਿੱਦਾਂ ਕਹਿ ਲਓ ਵੀ ਪੰਜੇ ਉਂਗਲਾਂ ਹੁੰਦੀਆਂ, ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ ਨਾ। ਤੇ ਜੋ ਗੱਲ ਹੋਈ ਆ, ਮੈਂ ਤੇ ਇਹ ਗੱਲ ਕਰਦੀ ਆ ਵੀ ਜੋ ਹੋਇਆ ਮਾੜਾ ਹੀ ਹੋਇਆ ਨਾ, ਬਹੁਤ ਮਾੜਾ ਹੋਇਆ ਸੀ ਇਹਨਾਂ ਨਾਲ। ਪਰ ਇਹਦੇ ਨਾਲ ਇੱਕ ਗੱਲ ਇਹ ਵੀ ਆ ਵੀ ਸਾਰਿਆਂ ਨੇ ਜਾਣਾ ਹੀ ਆ ਨਾ, ਕੋਈ ਨਾ ਕੋਈ ਬਹਾਨਾ ਬਣਦਾ ਹੁੰਦਾ ਜੀ ਹਰੇਕ ਇਨਸਾਨ ਦਾ ਨਾ। ਤੇ ਬਹਾਨੇ ਦੇ ਨਾਲ ਹੀ ਸਾਰਾ ਕੁਛ ਹੁੰਦਾ ਆ। ਤੇ ਬਹਾਨੇ ਦੇ ਹੋ ਸਕਦਾ ਉਹਨਾਂ ਦਾ ਬਹਾਨਾ ਬਣਿਆ ਹੋਵੇ ਇੱਦਾਂ, ਜਿੱਦਾਂ ਲਿਖੀ ਹੋਊਗੀ ਹਨਾ। ਤੇ ਬਾਕੀ ਇਹ ਗੱਲ ਆ, ਜੋ ਝੂਠ ਹੈ ਉਹ ਝੂਠ ਹੀ ਰਹਿੰਦਾ ਹੈ, ਜੋ ਸੱਚ ਆਪਣਾ ਸੱਚ ਜਿਹੜਾ ਹੁੰਦਾ ਨਾ, ਆਪਣੇ ਟਾਈਮ ਨਾਲ ਸਾਰਾ ਕੁਛ ਦਿਖਾ ਦਿੰਦਾ ਆ। ਤੇ ਸੱਚ ਜਦੋਂ ਸਾਹਮਣੇ ਆਉਂਦਾ ਨਾ, ਫਿਰ ਐਨ ਪਾਣੀ ਦਾ ਪਾਣੀ, ਦੁੱਧ ਦਾ ਦੁੱਧ ਹੋ ਜਾਂਦਾ ਹੈ, ਜਿੱਦਾਂ ਮਰਜ਼ੀ ਝੂਠ ਬੋਲੋ। ਤੇ ਇਹ ਗੱਲ ਆ। ਤੇ ਬਾਕੀ ਉਹਨਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਮਤਲਬ ਮੇਰੀ ਸਪੋਰਟ ਕੀਤੀ ਆ ਤੇ ਚਲੋ ਖੈਰ ਵਧੀਆ ਕਮੈਂਟ ਕੀਤੇ ਆ। ਤੇ ਮੈਂ ਵੀ ਕੋਈ ਗਲਤ ਬੋਲੀ ਆ ਕਿੱਦਾਂ ਵੀ ਨਾ, ਸਿਰਫ ਇੱਕ ਦੁੱਖ ਪ੍ਰਗਟ ਕੀਤਾ ਵੀ ਬਹੁਤ ਮਾੜਾ ਹੋਇਆ ਨਾ, ਵੀ ਜ਼ਬਾਨ ਮੂੰਹ ਝੱਲਣੀ ਬੜੀ ਔਖੀ ਆ। ਤੇ ਕਈਆਂ ਨੂੰ ਬਹੁਤ ਜੈਲਸ ਹੋਈ ਆ ਵੀ ਵਿਊ ਲੈਣ ਆਈ, ਦੱਸੋ ਵਿਊ ਲੈਣ ਆਈਦਾ ਹੋਰ ਸੋਸ਼ਲ ਮੀਡੀਆ ਤੇ, ਹੋਰ ਕੀ ਲੈਣ ਆਈਦਾ ਜੀ, ਹਨਾ। ਤੁਹਾਨੂੰ ਕਾਹਦੀ ਤਕਲੀਫ ਹੋਈ ਹੈ ਜੀ? ਅਸੀਂ ਜੇ ਵਲੌਗ ਬਣਾ ਲਿਆ ਨਾ ਤੇ ਅਸੀਂ ਉਹਨਾਂ ਨੂੰ ਦੇਖਦੇ ਹਾਂ ਤੇ ਕੰਵਲ ਸੰਦੀਪ ਭੈਣ ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਦੇ ਵਲੌਗ ਦੇਖਦੇ ਹਾਂ। ਹੋ ਸਕਦਾ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਉਹਨਾਂ ਨੂੰ ਮਿਲਣ ਜਾਈਏ ਉਹਨਾਂ ਦੇ ਪਿੰਡ, ਹਨਾ, ਸੰਦੀਪ ਭੈਣ ਹੁਣਾਂ ਨੂੰ। ਤੇ ਦੇਖੋ, ਜਦੋਂ ਵਾਹਿਗੁਰੂ ਮਿਲਾਉਂਦਾ ਨਾ, ਇੱਛਾ ਪੂਰੀ ਹੋ ਜਾਂਦੀ ਆ। ਤੇ ਜਦੋਂ ਟਾਈਮ ਲਿਆਉਂਦਾ ਫਿਰ ਆ ਹੀ ਜਾਂਦਾ ਆ। ਤੇ ਜਦੋਂ ਅਸੀਂ ਸੰਦੀਪ ਭੈਣ ਹੁਣਾਂ ਨੂੰ ਮਿਲਣ ਜਾਵਾਂਗੇ, ਫਿਰ ਵੀ ਕਹਿਣਗੇ ਇਹ ਵਿਊ ਲੈਣ ਆਉਂਦੇ ਆ, ਵੀ ਇਹਨਾਂ ਦੇ ਨਾਂ ਤੇ ਵਿਊ ਲੈਣ ਆਉਂਦੇ ਆ ਨਾ। ਤੇ ਜਿਹੜੀ ਦੁਨੀਆ, ਦੁਨੀਆ ਜਿੱਤ ਨਹੀਂ ਹੁੰਦੀ ਹੈਗੀ। ਤੇ ਦੁਨੀਆ ਦਾ ਕੰਮ ਬਸ, ਦੁਨੀਆਦਾਰੀ ਇੱਦਾਂ ਚੱਲੀ ਜਾਣੀ ਆ ਤੇ ਸਾਰਾ ਕੁਛ ਇੱਦਾਂ ਚੱਲੀ ਜਾਣਾ ਜੀ। ਸੋਸ਼ਲ ਮੀਡੀਆ ਦਾ ਇਹ ਹਿਸਾਬ ਆ। ਹਾਂਜੀ, ਸੋਸ਼ਲ ਮੀਡੀਆ ਦੀ ਇੰਨੀ ਪਾਵਰ ਆ ਨਾ ਵੀ ਘਰ ਬੈਠੇ ਆਪਣੀਆਂ ਦੇਖੋ ਜੀ ਕਿੱਥੇ ਤੱਕ ਵਲੌਗ ਜਾਂਦੇ ਆ ਨਾ, ਕੈਨੇਡਾ, ਅਮਰੀਕਾ ਸਾਰੇ ਸ਼ੋਅ ਹੁੰਦੇ ਆ ਨਾ। ਤੇ ਇੱਥੇ ਵੀ ਕਈ ਬਿਜ਼ਨਸ ਮਤਲਬ ਇਹਦੇ ਅਕੋਰਡਿੰਗ ਚੱਲਦੇ ਆ ਨਾ, ਸੋਸ਼ਲ ਮੀਡੀਆ ਦੌਰਾਨ ਚੱਲਦੇ ਆ। ਤੇ ਕਿੰਨਾ ਉਹਨਾਂ ਨੂੰ ਫਾਇਦਾ ਹੁੰਦਾ ਆ ਤੇ ਉਹਨਾਂ ਦੇ ਅਗਾਂਹ ਪ੍ਰੋਡਕਟ ਵਿਕਦੇ ਆ, ਉਹਨਾਂ ਦੀ ਜਿੱਦਾਂ ਕਹਿ ਲਓ ਬਿਜ਼ਨਸ ਦਾ ਵਾਧਾ ਹੁੰਦਾ ਆ। ਤੇ ਸੋਸ਼ਲ ਮੀਡੀਆ ਕੋਈ ਮਾੜੀ ਚੀਜ਼ ਨਹੀਂ ਹੈਗੀ, ਰੋਟੀ ਪਾਇਆ ਲੋਕਾਂ ਨੂੰ ਇਹਨੇ। ਤੇ ਬਹੁਤ ਵਧੀਆ ਉਹ ਵੀ ਸਮਾਂ ਹੁੰਦਾ ਜਦੋਂ ਚਿੱਠੀਆਂ ਹੁੰਦੀਆਂ ਸੀਗੀਆਂ ਤੇ ਫੋਨ ਵੀ ਨਹੀਂ ਹੁੰਦੇ ਸੀ, ਨਾ ਕੋਈ ਸਾਧਨ ਹੁੰਦਾ ਸੀਗਾ। ਅੱਜ ਤਾਂ ਸਾਰਾ ਕੁਛ ਹੈਗਾ ਅੱਜ ਦੇ ਸਮੇਂ ਵਿੱਚ, ਹੈ ਨਾ, ਕਿਸੇ ਚੀਜ਼ ਦਾ ਕੋਈ ਅੰਤ ਨਹੀਂ ਹੈਗਾ, ਨਾ ਪੈਸੇ ਦਾ ਅੰਤ ਹੈ ਕੋਈ, ਨਾ ਕੋਈ ਚੀਜ਼ਾਂ ਦਾ ਕੋਈ ਅੰਤ ਹੈ ਨਾ, ਤੇ ਨਾ ਕਿਸੇ ਕਹਿ ਲਓ ਵੀ ਸਹੂਲਤ ਦਾ ਅੰਤ ਹੈ ਨਾ। ਸਾਰੀਆਂ ਸਹੂਲਤਾਂ ਅੱਜ ਕੱਲ੍ਹ ਹੈਗੀਆਂ ਤੇ ਸਿਰਫ ਆਪਾਂ ਨੂੰ ਵਰਤਣਾ ਆਪਾਂ ਕਿੱਦਾਂ ਸੋਸ਼ਲ ਮੀਡੀਆ ਨੂੰ, ਆਪਣੇ ਹੱਥ ਵੱਸ ਹੁੰਦਾ ਆ ਤੇ ਆਪਾਂ ਕਿਸ ਤਰ੍ਹਾਂ ਇਹਨੂੰ ਵਰਤਣਾ, ਹੈ ਨਾ। ਜੇ ਆਪਾਂ ਚੰਗਾ ਵਰਤਾਂਗੇ ਚੰਗਾ ਵਰਤ ਹੋਊਗਾ, ਜੇ ਆਪਾਂ ਮਾੜਾ ਵਰਤਾਂਗੇ ਔਰ ਮਾੜਾ ਵਰਤ ਹੋ ਜਾਊਗਾ।
ਤੇ ਦੇਖੋ ਜੀ ਰਾਏਕੋਟੀ ਭੈਣੇ, ਮੈਨੂੰ ਤੇਰਾ ਨਾਂ ਤਾਂ ਨਹੀਂ ਪਤਾ ਕੀ ਹੈ ਨਾਂ ਤੇਰਾ, ਤੇ ਪੁੱਛਦੇ ਸੀ ਕਿ ਤੁਹਾਡਾ ਚੈਨਲ ਮੋਨਟਾਈਜ਼ ਹੋ ਗਿਆ? ਤੇ ਨਹੀਂ ਭੈਣੇ, ਸਾਡਾ ਹਜੇ ਹਾਫ ਹੋਇਆ ਤੇ ਵਾਹਿਗੁਰੂ ਕਿਰਪਾ ਨਾਲ ਹੋ ਜਾਊਗਾ ਵੀ ਆਹ ਮਹੀਨੇ ਸਾਡਾ ਫੁੱਲ ਮਤਲਬ ਮੋਨਟਾਈਜ਼ ਹੋ ਜਾਊਗਾ। ਤੇ ਪੂਰੀ ਆਸ ਆ, ਸਾਰੇ ਭੈਣ ਭਰਾਵਾਂ ਦੀ ਸਪੋਰਟ ਸਾਡੇ ਨਾਲ ਆ ਤੇ ਬਹੁਤ ਵਧੀਆ ਸਾਰੇ ਮਤਲਬ ਸਬਸਕ੍ਰਾਈਬ, ਲਾਈਕ, ਸਾਰਾ ਕੁਛ, ਮਤਲਬ ਕਮੈਂਟ ਵੀ ਵਧੀਆ ਕਰਦੇ ਆ। ਤੇ ਪੂਰੀ ਆਸ ਆ ਸਾਰਿਆਂ ਤੇ ਵੀ ਸਾਡੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਨਾ, ਤੇ ਸਾਡਾ ਚੈਨਲ ਮੋਨਟਾਈਜ਼ ਹੋ ਜਾਵੇ। ਤੇ ਦੇਖੋ ਜਿੰਨੇ ਵੀ, ਮੈਂ ਤਾਂ ਇਹ ਕਹਿੰਦੀ ਆ ਵੀ ਜਿੰਨੇ ਵੀ ਸੋਸ਼ਲ ਮੀਡੀਆ ਤੇ ਆਈਆਂ ਮੇਰੀਆਂ ਭੈਣਾਂ ਨਾ, ਤੇ ਉਹਨਾਂ ਦੇ ਸਾਰਿਆਂ ਦੇ ਚੈਨਲ ਮੋਨਟਾਈਜ਼ ਹੋਣ ਹਨਾ। ਤੇ ਇਸ ਚੀਜ਼ਾਂ ਦੀ ਮਿਹਨਤ ਬਹੁਤ ਲੱਗਦੀ ਆ, ਵੀਡੀਓ ਬਣਾਉਣੀ ਤੇ ਫਿਰ ਐਡਿਟ ਕਰਨੀ, ਥੰਬਨੇਲ ਲਾਉਣਾ ਹਨਾ, ਤੇ ਜਿਹੜਾ ਜਾਣੇ ਉਹੀ ਉਹਨੂੰ ਪਤਾ ਹੁੰਦਾ ਜਾਣੀ ਕਿੰਨਾ ਕੰਮ ਹੁੰਦਾ ਇਸ ਚੀਜ਼ ਦਾ। ਤੇ ਹੋ ਜਾਊ ਜੀ, ਪੂਰੀ ਆਸ ਆ। ਤੇ ਇੱਕ ਤਾਂ ਵਾਚ ਟਾਈਮ ਹੁੰਦਾ ਨਾ ਵੀ ਆਪਾਂ ਨੂੰ ਪੈਸੇ ਦੇ ਕੇ ਮਿਲਦਾ, ਪਰ ਮੈਂ ਨਹੀਂ, ਮੈਨੂੰ ਕਮੈਂਟ ਵੀ ਆਉਂਦੇ ਆ, ਤੁਸੀਂ ਵਾਚ ਟਾਈਮ ਆਪਣਾ ਪੂਰਾ ਕਰਨਾ, ਤੁਸੀਂ ਸਾਨੂੰ ਪੇਮੈਂਟ ਇੰਨੀ ਦੇ ਦਿਓ, ਪਰ ਨਹੀਂ, ਮੈਂ ਇਹ ਚਾਹੁੰਦੀ ਹਾਂ ਮੈਂ ਆਪਣੀ ਮਿਹਨਤ ਨਾਲ ਕਰਨਾ ਆ। ਤੇ ਬਸ ਅੱਗੇ ਵੀ ਮਿਹਨਤ ਨਾਲ ਕੀਤਾ ਔਰ ਹੁਣ ਅੱਗੇ ਵੀ ਮਿਹਨਤ ਨਾਲ ਜਾਊਂਗੀ। ਇੱਦਾਂ ਆ ਜੀ। ਚੱਲੇ ਆ ਹੁਣ? ਹਾਂਜੀ।
ਕਣਕ ਪਈ ਹੈ ਪਰਸੋਂ ਦੀ ਮੰਡੀ ਚੱਲਾਂ ਮੈਂ ਹੁਣ।
ਕਰ ਲਈ ਤਿਆਰੀ?
ਉੱਥੇ ਰਸ਼ ਬਹੁਤ ਜ਼ਿਆਦਾ ਪਿਆ ਆ, ਇੱਕਦਮ ਰਸ਼ ਪੈ ਗਿਆ ਆ। ਇੱਕਦਮ ਰਸ਼ ਪੈਣ ਦੇ ਨਾਲ ਨਾ ਜ਼ੋਰ ਪੈ ਗਿਆ ਕਣਕ ਦਾ, ਇਸ ਕਰਕੇ ਹੁਣ ਉੱਥੇ ਧੱਕਾ ਹੀ ਚੱਲਦਾ ਆ।
ਹੁਣ ਜ਼ੋਰ ਪੈ ਗਿਆ ਨਾ।
ਜਿਹੜਾ ਧੱਕਾ ਚੱਲ ਗਿਆ ਉਹੀ ਪਾਸ ਹੁੰਦਾ ਆ।
ਵਧੀਆ, ਚਲੋ ਕਿ ਹਿੰਮਤ ਮਾਰ ਕੇ।
ਨਾ ਉੱਥੇ ਤੁਲ ਗਏ, ਤੁਲ ਗਏ, ਜੇ ਰਹਿ ਗਏ, ਰਹਿ ਗਏ।
ਏਦਾਂ ਵੀ ਡਰ ਸਾਰਿਆਂ ਨੂੰ, ਚਲੋ ਟਾਈਮ ਨਾਲ ਤੋਲੀ ਜਾਵੇ ਤਾਂ ਹਨਾ, ਸਾਰੇ ਕੰਮ ਟਾਈਮ ਨਾਲ ਹੋ ਜਾਣ। ਆਹ ਬੋਰੀਆਂ ਵੀ ਰੱਖ ਲਈਆਂ ਨਾਲ। ਦੇਖੋ ਜੀ, ਜ਼ਿਮੀਂਦਾਰ ਧੁੱਪ ਨਾ ਦੇਖਦਾ ਨਾ ਛਾਂ ਦੇਖਦਾ, ਤੇ ਆਪਣੀ ਡਿਊਟੀ ਨਿਭਾਉਂਦਾ ਹਨਾ।
ਵਧੀਆ ਜੀ ਗੱਲ।
ਓਕੇ। ਚੱਲ ਗਏ ਡਾਕਟਰ ਸਾਹਿਬ ਮੰਡੀ ਹੁਣ ਹਨਾ। ਦੇਖੋ ਜੀ, ਧੁੱਪ ਨਾ ਦੇਖੇ ਤੇ ਨਾ ਜ਼ਿਮੀਂਦਾਰ ਛਾਂ ਦੇਖੇ, ਤੇ ਆਪਣੀ ਡਿਊਟੀ ਨਿਭਾਉਂਦੇ ਆ ਜ਼ਿਮੀਂਦਾਰ ਜੀ। ਆਹ ਮੇਰੀ ਨਿੱਕੀ ਬੈਠੀ ਆ, ਸਵੇਰ ਨਵ੍ਹਾਈ ਮੈਂ। ਹਾਂਜੀ, ਡਾਕਟਰ ਸਾਹਿਬ ਚੱਲ ਗਏ ਹੁਣ ਮੰਡੀ ਨੂੰ ਤੇ ਜਾ ਕੇ ਹੁਣ ਕਣਕ ਸਿੱਟੀ ਕੱਲ੍ਹ ਦੀ ਤਾਂ ਹੁਣ ਤੁਲਾਉਣਗੇ। ਤੇ ਰਸ਼ ਬਹੁਤ ਹੈ ਦੇਖੋ ਜੀ, ਸਾਰਿਆਂ ਨੂੰ ਆਫੜ ਦਫੜੀ ਪਈ ਹੈ ਵੀ ਚਲੋ ਸਾਡੇ ਵੀ ਜਿੱਦਾਂ ਕਹਿ ਲਓ ਵੀ ਟਾਈਮ ਨਾਲ ਦਾਣੇ ਘਰ ਆ ਜਾਣ ਹਨਾ, ਤੇ ਬਹੁਤ ਚੀਜ਼ ਦਾ ਫਰਕ ਹੁੰਦਾ ਹੈ। ਤੇ ਕੱਲ੍ਹ ਮੈਂ ਫੇਸਬੁੱਕ ਤੇ ਵੀਡੀਓ ਦੇਖਣ ਡਈ ਸੀਗੀ ਵੀ ਵਿਚਾਰਾ ਜ਼ਿਮੀਂਦਾਰ ਸਿਆਣਾ ਜਿਹਾ ਸੀਗਾ ਉਹ, ਤੇ 2 ਕਿੱਲੇ ਉਹਦੇ ਸੜ ਗਏ, ਖੜ੍ਹੇ ਖੜ੍ਹੇ ਅੱਗ ਲੱਗ ਗਈ ਉਹਨਾਂ ਨੂੰ, ਬਹੁਤ ਰੋ ਪਏ ਉਹ। ਮੇਰੇ ਤੋਂ ਵੀਡੀਓ ਦੇਖੀ ਨਹੀਂ ਗਈ, ਉਹ ਇੰਨਾ ਕਿਤੇ ਰੋਵੇ ਹਨਾ, ਬਹੁਤ ਹੀ ਜ਼ਿਆਦਾ, ਤੇ ਉਹਦੀ ਧੀ ਚੁੱਪ ਕਰਾਵੇ ਉਹਨੂੰ ਹਨਾ। ਤੇ ਦੇਖੋ ਜੀ, ਇਹੀ ਇੱਥੇ ਆ ਕੇ ਨਾ ਜ਼ਿਮੀਂਦਾਰ ਹਾਰ ਜਾਂਦਾ ਆ, ਜਦੋਂ ਉਹਦੀ ਵਾਹ ਨਹੀਂ ਚੱਲਦੀ ਹੈਗੀ। ਤੇ ਜੋ ਦੇਖੋ ਜੀ, ਜੋ ਕਰਮਾਂ ਦਾ ਆ, ਤੇ ਮੇਰਾ ਤਾਂ ਉਸ ਵੀਡੀਓ ਨੂੰ ਦੇਖ ਕੇ ਰੋਣ ਹੀ ਨਿਕਲ ਗਿਆ ਵੀ ਦੱਸੋ ਪ੍ਰਮਾਤਮਾ ਤੂੰ ਕਿੱਦਾਂ ਰਾਜੀ ਆ, ਹਨਾ। ਇੱਕ ਜ਼ਿਮੀਂਦਾਰ ਨੂੰ ਕਿੰਨੀ ਆਸਾਂ ਹੁੰਦੀਆਂ ਆਪਣੇ, ਜਿੱਦਾਂ ਕਹਿ ਲਓ ਵੀ ਕੰਮ ਕਰਦੇ ਹਾਂ ਅਸੀਂ, ਆਹ ਕੰਮ ਕਰਨੇ ਆ, ਪੈਸੇ ਲੈਣ ਦੇਣ ਕਿੰਨਾ ਹੁੰਦਾ ਆ, ਤੇ ਉਹ ਆਸਾਂ ਤੇ ਪਾਣੀ ਫਿਰ ਜਾਵੇ ਤੇ ਫਿਰ ਜ਼ਿਮੀਂਦਾਰ ਨੇ ਰੋਣਾ ਹੀ, ਹੋਰ ਕੀ ਉਹਦੇ ਪੱਲੇ, ਸਿਰਫ ਰੋਣਾ ਹੀ ਰਹਿ ਜਾਂਦਾ ਆ। ਤੇ ਬਹੁਤ ਨੁਕਸਾਨ ਹੋਇਆ। ਫਿਰ ਵੀ ਮੈਂ ਕਹਿੰਦੀ ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ ਜੇ ਤੁਹਾਡੇ ਘਰ ਸੁੱਕੇ ਦਾਣੇ ਆ ਗਏ ਆ, ਤੇ ਵਾਹਿਗੁਰੂ ਸ਼ੁਕਰ ਕਰਿਆ ਕਰੋ ਵੀ ਪ੍ਰਮਾਤਮਾ ਦਾ, ਰੱਬਾ ਸਭ ਨੂੰ ਦੇ, ਹਨਾ, ਵੀ ਕਿਸੇ ਦੇ ਪਿੱਛੇ ਸਾਨੂੰ ਵੀ ਦੇ, ਹਨਾ। ਤੇ ਇੱਦਾਂ ਸਾਡੀ ਸਿਰਫ ਤੂੜੀ ਰਹਿ ਗਈ ਆ ਬਣਨੇ ਵਾਲੀ, ਤੇ ਹੋਰ ਸਾਡੇ ਕੰਮ ਕਾਰ ਬਸ ਜਾਣੀ ਮੰਡੀ ਚਲ ਗਈ, ਘਰ ਵੀ ਦਾਣੇ ਲੈ ਆਂਦੇ ਆ। ਤੇ ਬਾਕੀ ਕੱਲ੍ਹ ਮੈਂ ਵੀਡੀਓ ਪਾਈ ਸੀ ਸ਼ਾਰਟ, ਮੰਮੀ ਠੀਕ ਨਹੀਂ ਸੀ ਮੇਰੇ ਵੱਡੇ, ਤੇ ਮੈਂ ਗਈ ਸੀ ਪਤਾ ਲੈਣ ਉਹਨਾਂ ਦਾ, ਤੇ ਕਈਆਂ ਭੈਣਾਂ ਨੇ ਮੈਨੂੰ ਪੁੱਛਿਆ ਤੇ ਮੰਮੀ ਨੂੰ ਕੀ ਗੱਲ ਹੋਈ। ਮੈਂ ਕਿਹਾ ਉਹਨਾਂ ਨੂੰ ਜੀ ਇਨਫੈਕਸ਼ਨ ਹੋਈ ਆ, ਤਾਂ ਤਕਰੀਬਨ ਹੁਣ ਠੀਕ ਆ ਪਹਿਲਾਂ ਨਾਲੋਂ ਕਾਫੀ। ਪਹਿਲਾਂ ਜ਼ਿਆਦਾ ਹੀ ਸੀਗੇ ਬਿਮਾਰ, ਤੇ ਜਿੱਦਾਂ ਕਹਿ ਲਓ ਵੀ ਦੁੱਖ ਆਉਂਦਾ ਹੀ ਕਹਿੰਦੇ ਹੁੰਦੇ ਆ। ਹਾਂ, ਨਹੀਂ, ਉੱਥੇ ਘਰ ਹੀ ਆ। ਦੁੱਖ ਆਉਂਦਾ ਘੋੜੇ ਦੀ ਚਾਲੇ ਤੇ ਜਾਂਦਾ ਉਹ ਕੀੜੀ ਦੀ ਤੋਰੇ, ਹਨਾ। ਤੇ ਇੱਦਾਂ ਆ, ਘਰੇ ਬੈਠਾ ਆ। ਤੇ ਹੌਲੀ ਹੌਲੀ ਦੁੱਖ ਜਾਣੀ ਘਟਦਾ ਹਟਦਾ ਆ ਤੇ ਇੱਕਦਮ ਹੀ ਆ ਜਾਂਦਾ, ਪਤਾ ਲੱਗਦਾ ਨਹੀਂ। ਦੇਖੋ ਜੀ, ਦੁੱਖਾਂ ਦਾ ਕੋਈ ਨਹੀਂ ਪਤਾ ਹੈਗਾ ਤੇ ਦੁੱਖ ਕਿਹੜੇ ਵੇਲੇ ਆ ਜਾਣੇ ਆ। ਸਦਾ ਪਰਮਾਤਮਾ ਕੋਲੋਂ ਡਰਦੇ ਰਹਿਣਾ ਚਾਹੀਦਾ ਹਨਾ ਆਪਾਂ ਨੂੰ। ਤੇ ਦੇਖੋ ਜੀ, ਇੱਥੇ ਕੁਛ ਨਹੀਂ ਲੈ ਜਾਣਾ ਨਾਲ, ਸਾਰਾ ਕੁਛ ਇੱਥੇ ਰਹਿ ਜਾਣਾ ਆ। ਤੇ ਸਿਰਫ ਜੈਲਸ ਜ਼ਿਆਦਾ ਵੱਧ ਗਈ ਆ ਆਪਣੇ, ਹਨਾ, ਪੰਜਾਬ 'ਚ ਕਹਿ ਲਓ ਜਾਂ ਕਿੱਦਾਂ, ਹਨਾ। ਤੇ ਦੇਖੋ ਜੀ, ਬਾਹਰਲੇ ਦੇਸ਼ਾਂ ਵਿੱਚ ਇਹੋ ਜਿਹੀ ਜੈਲਸ ਹੈ ਨਹੀਂ। ਉੱਥੇ ਮੇਰੇ ਭੈਣ ਭਰਾ ਜਿਹੜੇ ਬਾਹਰ ਗਏ ਦੱਸਦੇ ਹੁੰਦੇ ਆ। ਖੈਰ ਮੈਂ ਤਾਂ ਨਹੀਂ ਗਈ ਹੈਗੀ, ਜਦੋਂ ਜਾਵਾਂਗੇ ਫਿਰ ਤੁਹਾਨੂੰ ਦੱਸਾਂਗੇ। ਉਹ ਗੱਲਾਂ ਕਰਦੇ ਹੁੰਦੇ ਬਾਹਰ ਇੰਨਾ ਸੋਹਣਾ ਸਕੂਨ ਨਾ ਉੱਥੇ ਬਾਹਰਲੇ ਦੇਸ਼ਾਂ ਵਿੱਚ ਵੀ ਬਹੁਤ ਜ਼ਿਆਦਾ ਸਕੂਨ ਆ, ਇੰਨੀ ਸ਼ਾਂਤੀ ਆ ਨਾ ਵੀ ਕੋਈ ਕਿਸੇ ਨੂੰ ਕਿਸੇ ਨਾਲ ਮਤਲਬ ਨਹੀਂ ਹੈਗਾ, ਕੋਈ ਕਰੇ ਆਪਣਾ ਕੰਮ ਨਾ ਕਰੇ, ਜਾਂ ਜਿੱਦਾਂ ਮਰਜ਼ੀ ਆ। ਪਰ ਇੱਧਰ ਤਾਂ ਦੁਨੀਆ ਜੀਣ ਨਹੀਂ ਦਿੰਦੀ ਹੈਗੀ, ਨਾ ਭੁੱਖੇ ਨੂੰ ਜੀਣ ਦਿੰਦੀ ਆ, ਨਾ ਰੱਜੇ ਨੂੰ ਜੀਣ ਦਿੰਦੀ ਆ। ਤੇ ਇੱਦਾਂ ਆ, ਤੇ ਦੁਨੀਆ ਜਿੱਦਾਂ ਕਹਿ ਲਓ ਸਹੀ ਸਿਆਣਿਆਂ ਦੀ ਗੱਲ ਆ ਵੀ ਦੁਨੀਆ ਨੂੰ ਦੋ ਪਾਸੇ ਤੇ ਦਾਤੀ ਨੂੰ ਇੱਕ ਪਾਸੇ ਦੰਦੇ ਹੁੰਦੇ ਨਾ, ਦਾਤੀ ਨਾਲ ਇੱਕ ਪਾਸੇ ਦੰਦੇ ਆਪਾਂ ਪੱਠੇ ਵੱਢਣੇ ਹੁੰਦੇ ਆ, ਤੇ ਦੁਨੀਆ ਦੋਨੇ ਪਾਸੇ ਹੀ ਆ। ਇੱਦਾਂ ਆ, ਤੇ ਇਹ ਦੁਨੀਆ ਦਾ ਕੋਈ ਹੱਲ ਨਹੀਂ ਹੋ ਸਕਦਾ। ਦੁਨੀਆ ਨੇ ਜੋ ਵੀ ਕਹਿਣਾ, ਕਹਿਣਾ ਹੀ ਕਹਿਣਾ। ਤੁਸੀਂ ਆਪਣੀ ਮਸਤ ਚਾਲ ਚੱਲਦੇ ਰਹੋ ਤੇ ਆਪਣੀ ਮਿਹਨਤ ਕਰਦੇ ਰਹੋ। ਤੇ ਦੇਖੋ ਜੀ, ਮੈਂ ਆਪਣੀ ਗੱਲ ਕਰਦੀ ਹਾਂ, ਮੈਂ ਜਦੋਂ YouTube ਤੇ ਆਈ ਸੀ ਨਾ, ਮੈਨੂੰ ਬੜਾ ਕੁਛ ਸੁਣਨਾ ਮਿਲਿਆ, ਹੁਣ ਤੱਕ ਵੀ ਮੈਂ ਸੁਣਦੀ, ਪਰ ਮੈਨੂੰ ਪਤਾ ਵੀ ਮੈਂ ਸਹੀ ਕੰਮ ਕਰਦੀ ਹਾਂ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਨਾ। ਤੇ ਸਹੀ ਵਲੌਗ ਬਣਾਈਦੇ ਆ ਘਰੇਲੂ ਆਪਣੇ, ਹਨਾ। ਤੇ ਕਈ ਤੁਸੀਂ ਸੁਣਾ ਵੀ ਕਈ ਰਿਸ਼ਤੇਦਾਰ ਮੇਰੇ ਨਾਲ ਤਾਂ ਬੋਲਣੋਂ ਵੀ ਹਟ ਗਏ ਨਾ, ਵੀ ਤੂੰ ਕੁਲਵੀਰ ਵਲੌਗ ਬਣਾਉਣੀ ਆ, ਤੂੰ ਜੇ ਆ, ਵੋ ਆ। ਚਲੋ ਮੈਂ ਕਿਹਾ ਠੀਕ ਆ ਭਾਈ, ਤੁਹਾਡਾ ਮਨ ਮੰਨਦਾ ਸੀ ਮੇਰੇ ਨਾਲ ਬੋਲੋ, ਨਹੀਂ ਮੰਨਦਾ ਨਾ ਬੋਲੋ, ਹਨਾ। ਤੇ ਇੱਦਾਂ ਦੇ ਗੱਲਾਂ ਆ। ਤੇ ਅੱਜ ਕੱਲ੍ਹ ਕਿਸੇ ਦਾ ਕੋਈ ਹੈ ਨਹੀਂ ਪੁੱਛਦਾ ਕਿਸੇ ਨੂੰ। ਤੇ ਚਲੋ ਠੀਕ ਹੈ ਜੀ, ਹੁਣ ਵਲੌਗ ਹੋਣਾ ਲੰਬਾ, ਤੇ ਦੇਖ ਲਈਏ ਘਰ ਦੇ ਕੰਮ ਕਾਰ ਜਿਹੜੇ ਹੁਣ ਦਾਲ ਪਾਣੀ ਦੇ ਆ, ਤੇ ਦੇਖਦੇ ਆ ਪ੍ਰੋਗਰਾਮ ਜਾਂ ਕੀ ਆ।
ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲੇ ਆਲ ਨੂੰ ਜ਼ਰੂਰ ਪ੍ਰੈਸ ਕਰ ਲਿਆ ਕਰੋ। ਤੇ ਮੇਰੀ ਰਿਕੁਐਸਟ ਆ, ਤੁਸੀਂ ਕਮੈਂਟ ਕਰਨਾ ਸਿੱਖੋ ਪਹਿਲਾਂ। ਡਾਕਟਰ ਸਾਹਿਬ ਹੱਸਦੇ ਸੀਗੇ, ਕਹਿੰਦੇ ਸਾਡੇ ਲਈ ਪੜ੍ਹਾਈ ਕਰੋ ਤੁਸੀਂ ਨਾ, ਸਾਰੇ ਜਾਣੇ ਸਾਡੇ ਲਈ ਪੜ੍ਹਿਆ ਕਰੋ ਤੇ ਕਮੈਂਟ ਕਰਨਾ ਸਿੱਖੋ ਜੀ। ਚਲੋ ਠੀਕ ਹੈ, ਓਕੇ ਜੀ। ਹੱਸਦੇ ਰਹੋ, ਵਸਦੇ ਰਹੋ, ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਖੁਸ਼ ਰਹੋ ਤੇ ਟੈਨਸ਼ਨ ਨਾ ਲਿਆ ਕਰੋ ਕਿਸੇ ਦੀ, ਵਾਹਿਗੁਰੂ ਦਾ ਨਾਮ ਲਿਆ ਕਰੋ। ਤੇ ਸਤਿ ਸ਼੍ਰੀ ਅਕਾਲ ਜੀ, ਓਕੇ ਬਾਈ ਜੀ।